ਆਲਾ ਸਾਡੇ ਕਿਰਪਾਨ ਕਰਦਾ ਫੇਰ ਇੱਥੇ ਕਰਪਾਨ ਦੇ ਕਿਰਿਆ ਸਾਡੇ ਅਸਲ ਤੋਂ ਸਾਡੇ ਵੱਜਾਂ ਦੀ ਫੇਰ ਭਾਈ ਤੈਨੂੰ ਕੋਲ ਹੈਂ ਬੰਦ ਕਰੋ ਤੈਨੂੰ ਭਾਈ ਕਿਉਂ ਨਹੀਂ ਹੈਗੀ ਮੈਂ ਵੀਡੀਓ ਦਿਖਾਵਾਂ ਮੈਂ ਵੀਡੀਓ ਦਿਖਾਵਾਂ ਕਿਰਪਾਨ ਹੈ ਨਹੀਂ ਕਿਹਦੀ ਆ ਗਈ ਦੋਦੇ ਆ ਬੰਦੇ ਬੀਕੋ ਭਰਾ ਹੈ ਨਾਲ ਕਰਦੇ ਆ ਸਾਡੇ ਨਾਲ ਉਸੇ ਮੱਲੇ ਦੱਸਾਇਆ ਸਾਰੇ ਆਪਾਂ ਵਾਲੀ ਕੀ ਬੰਦੇਗੀ ਕਿਰਪਾਨਾ ਨੰਬਰ ਦੀ ਸਵਾਦੀ ਨਹੀਂ ਆ ਰਿਹਾ ਇਹਨੇ ਕੰਮ ਆਪ ਨਹੀਂ ਜੇ ਪਾਣੇ ਯਾਰ ਅਫਸਰ ਕਿਉਂ ਨਹੀਂ ਮੰਨਦੇ ਮੰਨਦੇ ਆ ਅਫਸਰ ਹੈਗੇ ਆ ਸਾਰੇ ਕੋਈ ਮੰਨੇਗਾ ਬੰਦੇ ਆਪਾਂ ਬੜਾਇਆ ਦੇਖੋ ਨਹੀਂ ਆਏ ਬਹੁਤ ਨਹੀਂ ਤੇ ਨਹੀਂ ਉਹ 6 ਵੇ ਦੇ ਬੇਟੇ ਸੁਣ ਨਹੀਂਦੇ ਕੋਈ ਨੂੰ ਉਤਕਾਲੇ ਬੰਦ ਕਰਨਾ ਚਾਹੀਦਾ ਤੁਹਾਡੇ ਨਾਲ ਜਿਹੜੇ ਬੰਦੇ ਨੇ ਉਹ ਅੰਦਰ ਲੈ ਗਏ ਉਹਨਾਂ ਨੂੰ ਕੁੱਟਣ ਦੇ ਉਹ ਮੇਨ ਬੰਦੇ ਆ ਉਹਨਾਂ ਦਾ ਹਵਾਲਾ ਚ ਦੇਣਾ ਨਹੀਂ ਮੁੰਡੇ ਕਰੇ ਨਾ ਇਹਨਾਂ ਦੇ ਪਤਾ ਚਾਹਤਾ ਉਹ ਮੋੜ ਚਾਹਤਾ ਕਿੰਨਾ ਸਮਝਉਂਦੇ ਨਹੀਂ ਕਿ ਕਿੰਨੇ ਕਿੰਨੇ ਘੰਟੇ ਨਾਲੇ 4-5 ਘੰਟੇ ਹੋ ਗਏ ਸੜਕ ਤੇ ਬੈਠੇ ਨੇ ਕੋਈ 4-5 ਘੰਟੇ ਨਹੀਂ ਹੋ ਗਏ ਮੈਂ ਤੁਹਾਨੂੰ ਕਿਹਾ ਸਵੇਰੇ ਲੈ ਕੇ ਆਉਣਾ ਤੁਸੀਂ ਪੰਜ ਦੀ ਕਾਰਵਾਈ ਕਰਦੇ ਜੀ ਤੁਸੀਂ ਹੁਣੇ ਦੇ ਦਿਓ ਅੱਜ ਮੁੰਡਾ ਕੁੜੀ ਦੇਦਾ ਬਈ ਇੰਤਾ ਥੋੜਾ ਦੇਖ ਸਕਦੇ ਮੁੜ ਕੇ ਤੁਸੀਂ ਕੱਲ ਨੂੰ ਕੋਈ ਗੱਲਬਾਤ ਆਪਾਂ ਕਾਰਵਾਈ ਆਪਾਂ ਕਾਰਵਾਈ ਕਰਾ ਕੇ ਤੇ ਸਵੇਰੇ ਪੇਸ਼ ਕਰਾ ਦਿੰਦੇ ਆ ਤੁਸੀਂ ਪਤਾ ਹੋਣਗੇ ਉਹ ਕਹਿਤਾ ਉਹਨਾਂ ਨੇ ਸਵੇਰੇ ਪੇਸ਼ ਕਰਾ ਦੇਣੇ ਮੀਡੀਆ ਵਾਲੇ ਸਾਰੇ ਚੱਲਣ ਢੇ ਆ ਸਾਰਿਆਂ ਦੇ ਅੱਗੇ ਆਗੇ ਮੀਡੀਆ ਹੱਸਦਾ ਉਹ ਜਲਦੀ ਵੀ ਪੇਸ਼ ਕਰਾ ਦੇਣ ਜੋ ਕਹਿੰਦੇ ਪਿਆ ਬੰਦੇ ਉਹ ਇਹ ਬੰਦੇ ਸਾਡੇ ਉਹਦੇ ਛੱਡਣ ਨੂੰ ਜਿਹੜੇ ਫੜੇ ਉਹਨਾਂ ਨੇ ਕੀਤੀ ਇਹ ਉਹ ਮੁਲਾਜ਼ਮਾਂ ਦੇ ਗੱਲ ਪਏ ਉਹਨਾਂ ਦੇ ਵਿੱਚ ਉਹ ਵੀ ਝੋਲ ਛੱਡਨੇ ਪੈਣੇ ਆ। ਮੁਲਾਜ਼ਮਾਂ ਕਰਾਉਣਾ ਜੇ ਛੱਡਨੇ ਪੈਣੇ ਉਹ। ਫਿਰ ਨਾਲ ਆ ਡੇ ਉਹ ਮੁਲਾਜ਼ਮਾਂ ਕਰਾਉਣਾ ਜੇ ਉਹਦਾ ਸੀ ਜੀ ਇਹਨਾਂ ਦੇ ਮੁਲਾਜ਼ਮਾਂ ਕਰਾਉਣੇ ਪੈਣੇ ਆ। ਉਹ ਵੀ ਛੱਡਨੇ ਪੈਣੇ ਆ। ਉਹਨਾਂ ਤੋਂ ਵੀ ਸੀਰੀਆ ਇੰਟਰਵਿਊ ਕਰਾ ਰਿਹਾ। ਉਹਨਾਂ ਨੇ ਆਗੇ ਕਿਰਪਾ ਨਲ ਰੱਖਿਆ ਨੇ ਕੁਝ ਕਰਤਾ। ਇਹਨਾਂ ਨੂੰ ਪੜੋ ਹਾਂਜੀ ਕੀ ਨਾਮ ਆਈ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਮਸਲਾ ਜੀ ਇੱਥੇ ਅੱਡ ਤੁਸੀਂ ਨਾਮ ਨਿਰਮਲ ਸਿੰਘ ਆ ਹਮ ਸਲਤਨਵੀਂ ਰੋੜੇ ਆ ਸੀ ਪਿੰਡ ਆਪਣਾ ਇੱਥੇ ਸਲਤਨਵੀਂ ਦੀ ਤੁਹਾਡੀ ਭਣੇਵੀ ਇੱਕ ਹਮ ਤੇ ਭਣੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਗਈ ਸੀ ਹਮ ਤੇ ਉਹ ਅਹੀਂ 2 ਮਹੀਨਿਆਂ ਕੇ ਲਵਦਿਆਂ ਨੂੰ ਤੇ ਜੇ ਲੱਭੇ ਆ ਕਿਸੇ ਹੋਟਲ ਚ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਤੇ ਉਤੋਂ ਉਹਦੇ ਪੁਲਸ ਵਾਲੇ ਝਗੜਾ ਜਿਹਾ ਪਾ ਕੇ ਪੁਲਸ ਵਾਲੇ ਥਾਣੇ ਲੈ ਆ ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਆ ਸੱਚ ਉਹ ਰঞ্জੀਤ ਸਿੰਘ ਨਾਲ ਕੋਈ ਕਾਰਵਾਈ ਕਰਨ ਦਾ ਨਾ ਉਹਨਾਂ ਨੂੰ ਛੱਡਣ ਦੇ ਆ ਤੇ ਇੱਕ ਵਾਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਯਾਰਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ 3 ਮਹੀਨੇ ਆਪਣੇ ਅਫੀਸ ਦੇ ਵਿੱਚ ਥਾਣੇ ਜੋ ਰਿਪੋਰਟ ਲਿਖਾਈ ਹੈ ਜੀ ਅੱਛਾ ਜੀ ਪਾਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ ਅੱਛਾ ਜੀ ਹੂੰ ਤੇ ਹੁਣ ਜੇ ਲੱਭਾ ਲੱਭਾ ਕਿਸੇ ਨੇ ਸੀਆਈਡੀ ਦਿੱਤੀ ਆ ਇਹੋ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ। ਅਸੀਂ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ। ਤਾਂ ਨੌਜਵਾਨ ਮੈਰਿਡ ਆ ਪਹਿਲਾਂ। ਹਾਂਜੀ। ਹਾਂਜੀ ਹਾਂਜੀ ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ। ਹੂੰ। ਤੇ ਜਿਹੜੀ ਕੁੜੀ ਉਹ ਸਾਡੀ ਆਪਣੇ ਵੀ ਆ। ਅੱਛਾ ਜੀ। ਹਾਂਜੀ। ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ? ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹਨਾਂ ਦੇ ਜਾਣਾਂ ਨੂੰ ਛੱਡ ਦੋ ਅਸੀਂ ਆਪੇ ਵੇਖ ਲਾਂਗੇ। ਤੇ ਜਾ ਉਹਨਾਂ ਦੇ ਪਰਚਾ ਘਟਾ ਪਰ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬੱਸ ਲੁਕੀ ਕੀਤੀ ਗਈ ਆ। ਉਹ ਕਰਨੀ ਆ ਸਰ ਜਦੋਂ ਇੱਥੇ ਸਾਡੀ ਸੁਣਨੀ ਡੇ ਕੋਈ 7 ਘੰਟੇ ਹੋ ਗਏ ਉਹਨੂੰ ਸੜਕ 'ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰ ਰਿਹਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ। ਉਹ ਸਾਡੇ ਨਾਲ ਬੰਦੇ ਇਹ ਵੀ ਅੰਦਰ ਫੜ ਲਿਆ ਵਾ। ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਹੈ ਅਗਲੇ ਪਾਸੋਂ। ਅਸੀਂ ਤਾਂ ਅਜੇ ਕੁਛ ਨਹੀਂ ਕੀਤਾ ਕਾਰਵਾਈ ਨਹੀਂ ਪਾਵਾਂਗੇ ਜੇ ਅਸੀਂ ਬੁਲਾਤੇ ਫਿਰ ਤੇ ਕਾਰਵਾਈ ਹੋਈ ਜਾਊਗੀ। ਹੂੰ। ਪਰ ਜਿਹੜੇ ਸਾਡੇ ਨਾਲ ਬੰਦੇ ਆ ਉਹ ਅੰਦਰ ਫੜ ਲਿਆ 6 ਘੰਟ ਤੁਹਾਡੇ ਗਾਦੇ ਤਰਨਾ ਲਾਇਆ ਬਹੁਤ ਝੋਕੇ ਲਿਆ ਗਿਆ ਅੰਦਰ ਤਰਨਾ ਕਿਉਂ ਲਗਾਇਆ ਗਿਆ ਗਲਤ ਤਰਨਾ ਲਗਾਇਆ ਗਿਆ ਕੱਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ ਮਿਲਿਆ ਨਹੀਂ ਮਿਲੇ ਆਪਾਂ ਜਿੰਨੇ ਵੀ ਹੈਗੇ ਐਸਐਚਓ ਐਸਐਸ ਅੱਛਾ ਜੀ ਤਾਂ ਕੀ ਕਹਿੰਦੇ ਫਿਰ ਕੁਝ ਨਹੀਂ ਕਹਿੰਦੇ ਪਰਚਾ ਨਹੀਂ ਬੰਦਦਾ ਇਹਨਾਂ ਦੇ ਹੂੰ ਤਾਂ ਲੱਗਦਾ ਨੇ ਕਿ ਸਹਿਮਤੀ ਦੇ ਨਾਲ ਦੋਨੇ ਜਾਣੇ ਰਹਿ ਰਹੇ ਸੀ ਉੱਥੇ ਕਹਿੰਦੇ ਕੋਡ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਡ ਮੈਰਿਜ ਕਿੱਥਾਂ ਕਰਾਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਕੋਡ ਮੈਰਿਜ ਕਰਾ ਲਈ ਆ ਜੀ ਜੇ ਕੋਡ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਹੋਇਆ 4 ਸਾਲਾਂ ਦਾ ਮੁੰਡਾ ਵਾ ਫਿਰ ਪਰਚਾ ਕਿਉਂ ਨਹੀਂ ਬੰਦਦਾ ਇਹਦਾ ਜਿੰਨਾ ਚਿਰ ਤਲਾਕ ਨਾ ਹੋਵੇ ਉਹਦੇ ਕੋਡ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਤਾਂ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੋ ਖਾਦਾ ਜੀ ਦੱਸਦਾ ਕਿ ਉਹ ਤੇ ਲੋਨ ਪਹਿਲਾਂ ਧਾਰਾ ਬਾਕੀ ਬਾਅਦ ਚ ਵੇਖੀ ਜਾਣੀ ਤੇ ਡਿਕਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਹੋ ਗਏ ਕਾਲੀ ਗਾਲੀ ਕਰਦੀ ਆ ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ ਅਸੀਂ ਹੁਣ ਮੋਕੇ ਤੇ ਹੋਟਲ ਚੋਂ ਫੜ ਕੇ ਲੈਂਦਾ ਇਹਨਾਂ ਨੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਚੌਕੇ ਤੇ ਆਏ ਹਾਂ ਥਾਣੇ ਤੇ ਹੂੰ ਅਸੀਂ ਤਾਂ ਕਿਹਾ ਤੁਹਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸਾਇਨ ਨਹੀਂ ਕਰਦੇ ਇਹਨਾਂ ਨੂੰ ਕਿਉਂਕਿ ਅਸੀਂ ਚੱਲ ਜਾਂਦੇ ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿੱਖੀਵੇਂ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਨਹੀਂ ਨਹੀਂ ਅਸੀਂ ਲਿਖਾਈ ਗਈ ਆ ਕੀ ਤੁਸੀਂ ਇਹ ਕੁੜੀ ਦੇ ਨਾਲ ਭੱਜਿਆ ਹੋ? ਅੱਛਾ ਜੀ ਉਹਦੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਹੋਇਆ ਜਾਂ ਕੁੜੀ ਦਾ ਨਾਮ ਲਿਖਾਇਆ ਹੋਇਆ ਜਾਂ ਮੁੰਡੇ ਦਾ ਨਾਮ ਲਿਖਾਇਆ ਹੋਇਆ ਕਿਹੜੇ ਹੋਟਲ ਪਾਸਾ ਥੱਲੇ ਦਾ ਆਇਆ ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤਾਂ ਰਹਿ ਰਹੇ ਨੇ ਇੱਥੇ ਕਿੰਨੇ ਮਹੀਨੇ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋਰ ਮੈਰੀ ਜੀ ਅੱਛਾ ਜੀ ਇੱਕ ਮਹੀਨਾ ਹੋ ਗਿਆ ਸੀ ਰਹਿ ਰਹੇ ਨੇ ਹਾਂ ਤੋਂ ਉਥੋਂ ਲੈਂਦਾ ਗਿਆ ਇਹਨਾਂ ਨੂੰ ਜੋ ਕੁਝ ਉੱਪਰ ਕੇ ਲੈਂਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ ਪਰਚਾ ਕੱਟਣਾ ਸੀ ਹੁਣ ਪਰਚਾ ਕਟਾਓ ਇਹਨਾਂ ਦੇ ਹਾਂ ਤੇਰੀ ਬੰਦੀ ਕਾਰਵਾਈ ਕਰਨ ਉਹ ਕਹਿੰਦੇ ਪਰਚਾ ਨਹੀਂ ਕੱਟਣਾ ਤਾਂ ਦੇਖ ਰਸੀ ਗੱਲ ਕਰੀਏ ਕਾਰਵਾਈ ਤਾਂ ਤਾਦੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਗੀ ਫੇਰ ਹੀ ਕਰਾਂਗੇ ਨਾਲ ਆ ਪਤਨੀ ਨਾਲ ਆ ਸੋਹਰਾ ਪਰਿਵਾਰ ਸਾਰਾ ਨਾਲ ਆ ਪੇਕੇ ਨਾਲ ਨਾਲ ਸਾਰੇ ਦਾ ਟੱਬਰ ਨਾਲ ਆ ਭਰਾ ਉਹਦੇ ਮੁੰਡੇ ਦੇ ਨਾਲ ਆ ਭਰਾ ਵੱਡਾ ਭਰਾ ਛੋਟਾ ਭਰਾ ਸਾਰੇ ਨਾਲ ਆ ਹੂੰ ਕੋਈ ਕਾਰਵਾਈ ਨਹੀਂ ਕਰਨਦੇ ਤਾਂ ਫਿਰ ਨਿਆਂ ਸਿੰਘਾਂ ਵੱਲੋਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਆਂ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਨਹੀਂ ਤੁਹਾਡੇ ਵੱਲੋਂ ਕਿਹਾ ਯਾਰਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਨੂੰ ਛੱਡਨ ਦਾ ਇਹਨਾਂ ਨੂੰ ਫੜ ਕੇ ਮਰ ਕਿੱਦਾਂ ਦੇ ਆ 6 ਘੰਟੇ ਹੋ ਗਏ ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆ ਚਾ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹ ਕਹਿੰਦੇ ਉਹਨੂੰ ਮਿਲਾਇਆ ਹੋਊਗਾ ਉਹਨਾਂ ਦਾ ਨੱਚਾ ਜੀ ਤੁਹਾਡੀ ਕੀ ਮੰਗ ਅਹੀਂ ਤੁਹਾਡੀ ਮੰਗ ਕੀ ਹੈ ਪਰਚਾ ਚਾਹੀਦਾ ਤੁਹਾਨੂੰ ਕੁੜੀ ਮੁੰਡੇ ਦੇ ਸਾਡੇ ਬੰਦੇ ਬਾਹਰ ਕਿੱ데 ਜਾਂ ਕਿਹੜੇ ਫੜੇ ਆਂਦੇ ਠੀਕ ਆ ਆਨੀ ਸਰ ਕੀ ਮਾਮਲਾ ਜੀ ਹੈ ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਤੇ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹ ਇੱਕ ਲੜਕੀ ਇੱਕ ਭੱਜ ਕੇ ਪਿੱਛੇ ਬੰਦ ਤੋਂ ਜਿਹੜੇ ਆਏ ਹੋਏ ਆ ਉਹ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਫੜਨੇ ਆ ਤੇ ਉਹਨਾਂ ਦੀ ਗੋਟਮਾਰਡ ਕਰ ਰਹੇ ਸਨ ਨੂੰ ਸਾਡੇ ਵੱਲੋਂ ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਇਹ ਪਰਿਵਾਰਕ ਮੈਂਬਰਾਂ ਵੱਲੋਂ ਤਰਕਸ਼ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪਹੁੰਚ ਕੇ ਚੱਲ ਲਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਕਰਮ ਹੋ ਗਏ ਤੇ ਉਗਰ ਵਿਹਾਰ ਕਰਨ ਲੱਗੇ ਤੇ ਬਾਅਦ ਵਿੱਚੋਂ ਇਹ ਥਾਣੇ ਦੇ ਬਾਹਰ ਆਣ ਕੇ ਰੋਸ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਘੀ ਜਿਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹਨਾਂ ਨਾਲ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਕੁੱਣੀ ਇਸ ਨਾਲ ਬੱਦਸ਼ੂਪੀ ਕਰਨ ਲੱਗੇ ਤੇ ਹਵਾਲੇ ਦੇ ਵਿੱਚ ਤਲਵਾਰਾਂ ਹੰਦਿਆ ਰਹਿਣਾ ਸ਼ੁਰੂ ਕਰ ਦਿੱਤੀਆਂ ਜੋ ਇਸ ਵਾਰ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ ਤਾਂ ਸਰ ਰਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਇਹਨਾਂ ਨੂੰ ਏਸੀਬ ਇਹਨਾਂ ਦੇ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਇਸ ਕੁੜੀ ਦੇ ਨਾਲ ਜਾਂ ਇੱਕ ਇਹਨਾਂ ਦੇ ਹੋਰ ਜਿਹੜੀ ਘਰਵਾਨੀ ਤੇ ਬੇਟਾ ਵੀ ਆ ਇਸ ਖਿਲਾਫ ਇਹਨਾਂ ਦੇ ਰੋਸ થી ਵੀ ਇਹਨਾਂ ਦੇ ਖਿਲਾਫ ਜਿਹੜੀ ਐ ਅਧਿਕਾਰੀ ਕਾਰਵਾਈ ਕੀਤੀ ਗਈ ਹੈ ਜੋ ਅਸੀਂ ਉਹਨਾਂ ਆਪਣਾ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਰੂਰ ਹੋਵੇਗੀ ਪਰਤੂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਲੱਗਣਾ ਕਰਨਾ ਸ਼ੁਰੂ ਕਰ ਦਿੱਤਾ ਕਿ ਜੋ ਜਿਹੜੇ ਰਾਹ ਕਿ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਗੱਲ ਸੁਣ ਕੇ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਜਿਨ੍ਹਾਂ ਅਸੀਂ ਉਹਨਾਂ ਨੂੰ ਥਾਣੇ ਲੈ ਕੇ ਗ੍ਰਿਫਤਾਰ ਕਰ ਲਤਾ ਗਿਆ ਜੀ ਉਹਨਾਂ ਨੂੰ ਹਾਂ ਗ੍ਰਿਫਤਾਰ ਕਰ ਲਿਆ